ਜਦੋਂ ਇਹਦੀ ਰੇਸ ਦੇਤੀ, ਫੋਰਡ ਵਾਂਗੂ ਗੋਲੀ ਵਾਂਗੂ ਹੀ ਜਾਣਾ ਬਾਈ ਇਹਨੇ।
ਹਾਂ।
ਜਦੋਂ ਰੇਸ ਛੱਡਤੀ, ਨਾਲ ਹੀ ਇਹਨੇ ਚਾਰਜ ਹੋਣ ਲੱਗ ਗਿਆ ਨਾ, ਹੌਲੀ ਹੋ ਜਾਣਾ ਦੀ ਆ।
ਅੱਛਾ।
ਜਦੋਂ ਮੰਨ ਲਾ ਰੇਸ ਤੇ ਇਹਦਾ ਏਡਾ ਜ਼ਿਆਦਾ ਵਧੀਆ ਕੰਟਰੋਲ ਆ, ਤੇਰੇ ਬ੍ਰੇਕ ਜਮਾ ਹੀ ਹੈ ਨਹੀਂ, ਤੂੰ ਕੱਲੀ ਰੇਸ ਹੀ ਛੱਡ ਦੇ ਇਹਦੀ ਬਾਈ, ਨਾਲ ਹੀ ਆਪੇ ਹੀ ਹੌਲੀ ਹੋ ਜਾਣਾ।
ਹੂੰ ਹੂੰ ਹੂੰ
ਨਹੀਂ ਆਪੇ ਆਮ ਸਕੂਟਰਾਂ ਦੀ ਇੱਥੇ ਘੰਟੀ ਜੀ ਰਹਿ ਜਾਂਦੀ ਆ ਕੱਲੀ ਬਾਈ, ਜਦੋਂ ਕਾਹੇ ਚ ਵੱਜਦੀਆਂ ਬਗਲੇ ਵਾਂਗੂ ਧੌਣ ਜੀ ਕੱਲੀ ਰਹਿ ਜਾਂਦੀ ਆ।
ਹਾਂ
ਵੀ ਜੇ ਮੰਨ ਲਾ ਫੋਨ ਫਾਨ ਆਉਂਦਾ ਤਾਂ ਇਹਦੇ ਉੱਤੇ ਹੀ ਆ ਜਾਂਦਾ, ਜੇਬ ਚੋਂ ਕੱਢਣ ਦੀ ਲੋੜ ਨਹੀਂ ਪੈਂਦੀ।
ਹਾਂ, ਅੱਛਾ, ਫੋਨ ਵੀ ਇਹਦੇ ਨਾਲ ਅਟੈਚ ਹੋ ਜਾਂਦਾ।
ਆ ਵੇ ਇੱਥੇ, ਹਾਂ, ਅਟੈਚ ਹੋ ਜਾਂਦਾ।
ਸਕੂਟਰੀ ਲੈ ਕੇ ਆਇਆ ਤੁਹਾਡੇ ਵਾਸਤੇ, ਇਹਦੇ ਚ ਨਾ ਬਰੀਜਾ ਜਿੰਨੇ ਫੰਕਸ਼ਨ ਹੋਣਗੇ ਮੈਨੂੰ ਲੱਗਦਾ, ਇੰਨੇ ਫੰਕਸ਼ਨ ਆ। ਚੱਲ ਆ ਮਾੜਾ ਜਿਹਾ ਬਾਈ ਟੈਂਕੂ, ਫੰਕਸ਼ਨ ਦੱਸ ਇਹ ਚ ਕੀ ਕੀ ਆ। ਪਹਿਲਾਂ ਤਾਂ ਇਹੋ ਜਿਹੇ ਫੰਕਸ਼ਨ ਤੁਸੀਂ ਦੇਖੇ ਨਹੀਂ, ਦੇਖਣਾ ਬਹੁਤ ਆ, ਸਕੂਟਰੀਆਂ ਅੱਗੇ ਵੀ ਲਿਆਂਦੀਆਂ ਤੁਸੀਂ, ਪਰ ਆਹ ਜਿਹੜੀ ਸਕੂਟਰੀ ਹੈ ਦੱਸ ਵੀ ਟੈਂਕੂ।
ਇਹ ਵੀਰੇ ਚੇਤਕ ਦੀ ਸਕੂਟਰੀ ਆ ਤੇ ਇਹਦੀ ਆਹ ਨੰਬਰ ਪਲੇਟ ਵਗੈਰਾ, ਆਰਸੀ ਵਗੈਰਾ ਸਾਰਾ ਕੁਝ ਬਣਦਾ ਵੀ ਇਹ ਆਪਣੇ ਨਾਂ ਤੇ ਰਜਿਸਟ੍ਰੇਸ਼ਨ ਹੁੰਦੀ ਆ, ਵੀ ਆਮ ਸਕੂਟਰਾਂ ਵਾਂਗੂ ਨਹੀਂ ਵੀ ਬਿੱਲ ਕੱਟਤਾ ਪੈਂਹਠ ਹਜ਼ਾਰ ਰੁਪਏ ਦਾ ਤੇ ਲੈ ਜਾਓ, ਉਦੋਂ ਗਾਂਹ ਜੇ ਕੋਈ ਆਇਆ ਉਹਨੇ ਚਾਬੀ ਡਾਈ ਤੇ ਉਹ ਲੈ ਜੇ, ਉਹਦੀ ਬਣ ਗਈ।
ਹਾਂ, ਸਭ ਤੋਂ ਪਹਿਲਾਂ ਤਾਂ ਦਿਖਾ ਬਈ ਨੰਬਰ। ਹਾਂ, ਚੋ ਚੋਰੀ ਦਾ ਖਤਰਾ ਮੁੱਕ ਗਿਆ, ਤੁਹਾਡੇ ਨਾਂ ਬੋਲਦੀ ਆ ਇਹ।
ਹਾਂ, ਚੋਰੀ ਦਾ ਖਤਰਾ ਵਾ, ਹਾਂ ਜੀ। ਤੇ ਐਫ ਆਰ ਆਈ ਵਗੈਰਾ ਆਪਾਂ ਕਰਾਉਣੀ ਆ, ਮੰਨ ਲਓ ਕੱਲ ਨੂੰ ਚੋਰੀ ਹੁੰਦੀ ਆ ਤਾਂ ਉਹ ਆਪਣੇ ਵੱਲੋਂ ਜਾਣੀ ਕਿ ਕਰਾਈ ਜਾਊਗੀ, ਇਹ ਤੇ ਇਹ ਲੱਭੀ ਜਾਊਗੀ ਵੀ ਐਂ ਨਹੀਂ ਦੂਜਿਆਂ ਵਾਂਗੂ ਵੀ ਮੇਰੀ ਨੀਲੀ ਸਕੂਟਰੀ ਤੇ ਮੇਰੀ ਕਾਲੀ ਸਕੂਟਰੀ ਸੀ, ਹਾਂ ਵੀ ਪਤਾ ਨਹੀਂ ਲੱਗਣਾ।
ਹਾਂ, ਹੂੰ, ਠੀਕ ਆ, ਪਤਾ ਹੀ ਨਹੀਂ ਲੱਗਣਾ। ਹਾਂ ਹਾਂ, ਜਿਵੇਂ ਉਹ ਉਹ ਕਹਿੰਦਾ ਸੀ ਆਪਣਾ ਅਮਰਤ, ਇਹ ਤਾਂ ਗੁੰਗੀ ਤੀਵੀਂ ਵਰਗੀ ਆ, ਜਿਹੜਾ ਮਰਜ਼ੀ ਲੈ ਜਾਣ, ਕਿਹੜਾ ਰੌਲਾ ਪਾਉਣਾ ਨਾ ਲੱਭਣ ਜੋਗੇ।
ਠੀਕ ਆ। ਹਾਂ ਹਾਂ, ਵੀ ਉਹ ਚੀਜ਼ ਨਹੀਂ ਇਹ।
ਠੀਕ ਆ, ਤੇ ਹੋਰ ਕੀ ਫੰਕਸ਼ਨ ਆ?
ਹਾਂ, ਹੋਰ ਵੀਰੇ ਇਹਦੀ ਇੱਕੋ ਹੀ ਬੈਟਰੀ ਆ, ਪੰਜ ਸਾਲ ਦੀ ਗਾਰੰਟੀ ਆ ਇਹਦੀ ਬੈਟਰੀ ਦੀ।
ਹੂੰ ਹੂੰ
ਠੀਕ ਆ, ਜਿਵੇਂ ਮਰਜ਼ੀ ਆਪਾਂ ਚਲਾਓ, ਕੋਈ ਚੱਕਰ ਨਹੀਂ। ਬਾਕੀ ਸੌ ਪਲੱਸ ਇਹ ਮੰਨ ਲਓ ਕੇਰਾਂ ਚਾਰਜ ਕਰੇ ਤੇ ਚੱਲਦੀ ਆ।
ਚੱਲਦੀ ਵੀ ਜ਼ਿਆਦਾ।
ਹਾਂ, ਚੱਲਦੀ ਵੀ ਜ਼ਿਆਦਾ। ਤੇ ਪੈਕਅਪ ਜਿਵੇਂ ਸਪੋਰਟਸ ਮੂਡ ਵਗੈਰਾ 'ਚ ਆਪਾਂ ਚਲਾਉਣੀ ਆ ਤਾਂ ਬਹੁਤ ਜ਼ਿਆਦਾ ਪੈਕਅਪ ਆ ਇਹਦੀ।
ਹੂੰ, ਪੈਕਅਪ ਵੀ ਬਹੁਤ ਆ, ਭਜਦੀ ਵੀ ਬਹੁਤ ਆ।
ਹਾਂ,
ਤੇ <clears throat> ਬਣੀ ਕਾਹਦੀ ਆ ਇਹ?
ਬਣੀ ਵੀਰੇ ਇਹ ਲੋਹੇ ਦੀ ਆ ਵੀ ਆਏ ਨਹੀਂ।
ਅੱਛਾ, ਲੋਹੇ ਦੀ ਆ।
ਹਾਂ, ਪਲਾਸਟਿਕ ਜੀ ਦੀ ਵੀ ਵਿੱਚ ਵੱਜ ਕੇ ਟੁੱਟ ਗਈ ਯਾਰ, ਇਹ ਚ ਤਾਂ ਰਹਿ ਹੀ ਡੱਕਾ ਨਹੀਂ ਗਿਆ।
ਹੂੰ,
ਦੂਜੀਆਂ ਆਮ ਸਕੂਟਰਾਂ ਦੀ ਇੱਥੇ ਘੰਟੀ ਜੀ ਰਹਿ ਜਾਂਦੀ ਆ ਕੱਲੀ ਬਾਈ, ਜਦੋਂ ਕਾਹੇ ਚ ਵੱਜਦੀਆਂ ਬਗਲੇ ਵਾਂਗੂ ਧੌਣ ਜੀ ਕੱਲੀ ਰਹਿ ਜਾਂਦੀ ਆ।
ਹਾਂ, ਸਹੀ ਗੱਲ ਆ।
ਠੀਕ ਆ। ਹਾਂ, ਜੇ ਮੰਨ ਲਓ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਮਾੜਾ ਮੋਟਾ ਡੈਂਟ ਹੀ ਪੈ ਸਕਦਾ ਬਾਈ। ਆ ਹੁਣ ਜਵਾਕ ਜੇ ਇਥੋਂ ਲੈ ਗਏ ਸਕੂਲ ਚੋਂ ਮੰਗ ਕੇ, ਉਹਨਾਂ ਨੇ ਆ ਮਾਰੀ ਇੱਥੇ ਕਾਹੇ ਚ ਤੇ ਆ ਮਾੜਾ ਜਿਹਾ ਝਰੀਟ ਹੀ ਵੱਜੀ ਆ ਬਾਈ, ਇਹਨੂੰ ਕੁਛ ਨਹੀਂ ਹੋਇਆ।
ਠੀਕ ਆ। ਹੂੰ, ਚੱਲ ਆ ਦੇਖ, ਆ ਦੇਖ ਲਓ, ਝਰੀਟ ਵੱਜੀ ਆ, ਇਹ ਵੱਜ ਗਈ ਸੀ ਕਾਹੇ ਚ।
ਹਾਂ, ਤੇ ਇਹਨੂੰ ਕੁਛ ਨਹੀਂ ਹੋਇਆ ਬਾਈ। ਤੇ ਜੇ ਹੋਰ ਸਕੂਟਰੀ ਹੁੰਦੀ ਤੇ ਉਹਨਾਂ ਨੇ ਮੇਰਾ ਵੀ ਮੂੰਹ ਹੋਰ ਹੀ ਕਰਾ ਦੇਣਾ ਸੀ, ਜਦੋਂ ਇਧਰੋਂ ਸਾਰਾ ਫਲਡਾ ਜਾਂ ਭੰਨੀ ਆਉਂਦੇ।
ਠੀਕ ਆ, ਠੀਕ। ਹਾਂ, ਹੋਰ ਕੋਈ ਫੀਚਰ ਤੇਰੇ ਕੋਈ?
ਫੀਚਰ ਬਾਈ ਇੱਕ ਇਹਦੇ ਚ ਆਇਆ ਵੀ ਜੇ ਮੰਨ ਲਾ ਫੋਨ ਫਾਨ ਆਉਂਦਾ ਤਾਂ ਇਹਦੇ ਉੱਤੇ ਹੀ ਆ ਜਾਂਦਾ, ਜੇਬ ਚੋਂ ਕੱਢਣ ਦੀ ਲੋੜ ਨਹੀਂ ਪੈਂਦੀ।
ਹਾਂ, ਅੱਛਾ, ਫੋਨ ਵੀ ਇਹਦੇ ਨਾਲ ਅਟੈਚ ਹੋ ਜਾਂਦਾ।
ਆ ਵੇ ਇੱਥੇ, ਹਾਂ, ਅਟੈਚ ਹੋ ਜਾਂਦਾ ਇਹਦੇ।
ਆਹ ਦੇਖੋ ਵੀ ਫੋਨ ਦੀ ਆਪਸ਼ਨ ਇੱਥੋਂ ਓਕੇ ਹੋ ਜਾਂਦਾ ਫੋਨ।
ਹਾਂ, ਫੋਨ ਓਕੇ ਹੋ ਜਾਂਦਾ।
ਹੂੰ, ਇੱਕ ਇਹ
ਤੇ ਬਾਕੀ ਸਾਈਡ ਸਟੈਂਡ ਲੱਗਿਆ ਤਾਂ ਵੀ ਨਹੀਂ ਤੁਰਨੀ ਇਹ ਬਾਈ।
ਹਾਂ ਸਟੈਂਡ ਲੱਗਿਆ ਤਾਂ ਵੀ ਨਹੀਂ ਤੁਰਨੀ।
ਨਾ।
ਠੀਕ ਆ, ਠੀਕ ਆ।
ਹਾਂ
ਆਏ ਨੀ ਵੀ ਅਣਜਾਣ ਬੰਦਾ ਕਹੂਗਾ ਚੱਲਦਾ ਵਾ ਖਿੱਚਦੀ ਕੰਮ ਹਨਾ।
ਹਾਂ।
ਹਾਂ, ਨਾ ਉਹ ਵੀ ਨਹੀਂ ਹੈ।
ਵਿਚਾਰਾ ਤਾਂ ਪਾਸੇ ਆ।
ਨਾ ਨਾ, ਅਣਜਾਣ ਬੰਦੇ ਤੋਂ ਤਾਂ ਬਾਈ ਇੰਚ ਨਹੀਂ ਤੁਰਦੀ।
ਹਾਂ, ਅਣਜਾਣ ਬੰਦੇ ਤੋਂ ਤੁਰਨੀ ਨਹੀਂ ਬਾਈ ਇਹ।
ਕਹਿੰਦੇ ਯਾਰ ਤੁਸੀਂ ਆ ਸਾਧਨ ਦੇ ਅੱਡ ਜੇ ਦੇ ਲਾਉਣੇ, ਇਹ ਕੀ ਕਾਰਨ ਆ?
ਉਹ ਬਾਈ ਸਾਡੇ ਕੋਲੇ ਸਾਰੇ ਹੀ ਅੱਡੋ ਅੱਡ ਦੇ ਆ ਯਾਰ।
ਕਿਉਂ?
ਹਾਂ, ਟਰੈਕਟਰ ਆ ਕਬੂਟਾ ਤੇ ਉਹਦੀ ਵੀ ਹੈ ਨਹੀਂ ਮਾਰਕੀਟ, ਇਹਦੀ ਵੀ ਕੋਈ ਮਾਰਕੀਟ ਨਹੀਂ ਮੰਨ ਲਓ।
ਹਾਂ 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 ਹਾਂ।
ਹੈ ਤਾਂ ਚਲੋ ਕੰਪਨੀ ਦੀ ਆ ਇਹ, ਉਹ ਵੀ ਕੰਪਨੀ ਦੀ ਆ। ਗੱਡੀ ਖੜੀ ਆ ਬਾਈ, ਉਹ ਵੀ ਬਿਨਾ ਕੰਪਨੀ ਤੋਂ ਹੀ ਆ।
ਅੱਛਾ, ਉਹ ਕੁੱਲ ਮਿਲਾ ਕੇ ਸਾਧਨ ਹੀ ਉਹੋ ਜਿਹੇ ਲੈਂਦੇ ਵੀ ਕੋਈ ਚੋਰੀ ਬਣਾ ਕਰੇ ਵੀ ਗਾਂਹ ਵਿਕੇ ਬਣਾ।
ਹਾਂ ਹਾਂ, ਗਾਂਹ ਵਿਕੇ ਨਾ।
ਹਾਂ ਠੀਕ ਹੈ।
ਹਾਂ, ਜੇ ਵਿਕੂ ਤਾਂ ਪਾਤੜੀ ਜਾ ਕੇ ਵਿਕੂ ਬਾਈ, ਉਦੋਂ ਪਹਿਲਾਂ ਵਿਕਦਾ ਨਹੀਂ।
ਹਾਂ, ਤੇ ਇਹ ਆਪਣਾ ਕਿੰਨੇ ਦੀ ਪੈ ਗਈ ਬਾਈ?
ਇਹ ਆਪਾਂ ਨੂੰ ਸਵਾ ਲੱਖ ਦੀ ਪੈ ਗਈ ਸੀ ਬਾਈ।
ਅੱਛਾ, ਪੈ ਸਵਾ ਲੱਖ ਦੀ ਗਈ, ਪਰ ਫੀਚਰ ਬਹੁਤ ਆ ਇੱਥੇ ਹਨਾ।
ਹਾਂ ਹਾਂ, ਸੱਤਰ ਹਜ਼ਾਰ ਦੀ ਤਾਂ ਇਹਦੀ ਬੈਟਰੀ ਕੋਈ ਆ ਬਾਈ ਯਾਰ।
ਲੈ ਬੈਟਰੀ ਸੱਤਰ ਹਜ਼ਾਰ ਦੀ ਆ, ਪੰਜ ਸਾਲ ਦੀ ਗਾਰੰਟੀ ਆ।
ਹਾਂ, ਪੰਜ ਸਾਲ ਦੀ ਗਾਰੰਟੀ ਆ, ਪੰਜ ਸਾਲ ਦਾ ਬੀਮਾ ਤੇ ਮੋਟਰ ਦੀ, ਬੈਟਰੀ ਦੀ, ਸਾਰੇ ਕਾਸੇ ਦੀ ਪੰਜ ਸਾਲ ਦੀ ਗਾਰੰਟੀ ਆ।
ਹੂੰ ਹੂੰ ਦੇਖੋ ਵੀ ਫੀਚਰ ਕਿੰਨੇ, ਫੋਨ ਵੀ ਆਉਂਦਾ ਲੋਹੇ ਦੀ ਆ, ਨੰਬਰ ਪਲੇਟ ਆ ਗਈ ਨਾ ਤੁਰੇ ਸਟੈਂਡ ਤੋਂ ਬਿਨਾ ਜਾਂਦੇ। ਇੰਨੇ ਫੀਚਰ ਮੈਂ ਤਾਂ ਦੇਖੇ ਨਹੀਂ ਕਿਸੇ ਚ। ਦੱਸੋ ਬਈ ਹੈ।
ਡਿੱਗੀ ਬਾਈ ਡਿੱਗੀ ਆ, ਇਹ ਕੱਪੜੇ ਕੁੱਪੜੇ ਧਰਨ ਨੂੰ ਖੂਹ ਹੀ ਆ ਭੈਣ ਦੇਣੀ।
ਹਾਂ, ਦਿਖਾ ਕਾ ਮੜੀ ਡਿੱਗੀ ਕਾ ਕਰਕੇ ਚਨੇ ਖੂਹ ਕੱਢ, ਇਹ ਤਾਂ ਖੂਹ ਹੀ ਆ। ਲੈ ਮਿੱਤਰੋ, ਫੰਕਸ਼ਨ ਤਾਂ ਤੂੰ ਉਹੀ ਗੱਲ ਬਰੀਜਾ ਜਿੰਨੀ ਹੋ ਗਏ।
ਕੱਟ ਕੱਟ ਚੋਰੀ ਨੂੰ ਕੱਟ ਪਹਿਲਾਂ।
ਉਹਦੇ ਨੂੰ ਕੱਟ। ਹਾਂ, ਹੁਣ ਨੱਪ ਕੇ ਕੱਢ, ਇਹਦਾ ਸੁੱਚ ਵੀ ਨੀ ਲੈ। ਆ ਦੇਖਦਾ ਸਾਰਾ ਹੀ ਸੱਜ ਪੱਤ ਚੱਕੀ ਪਿਆ। ਲਾ ਉਹ ਵੇਖੀ ਆ ਥੱਲੇ ਤਾਂ।
ਉਹ ਪਾਣੀ ਖੇਡਣ ਖੂਡਣ ਆਉਣੇ ਨਾ, ਪਾਣੀ ਵਾਲੀਆਂ ਬੋਤਲਾਂ ਪਈਆਂ
ਹਾਂ, ਪਾਣੀ ਪੂਣੀ ਪਿਆ ਵੇ, ਬੋਤਲਾਂ ਪਾਣੀ ਵਾਲੀਆਂ, ਖੇਡਣ ਆਏ ਮੁੰਡੇ।
ਤੇ ਆਹ ਬਹੁਤ ਜਮਾਨ ਆ ਵਿੱਚੋਂ ਤਾਂ, ਡੂੰਘਾ ਹੀ ਆ
ਹਾਂ, ਦਵਾਈ ਬੂਟੀ ਲੈ ਥੱਲੇ ਤੱਕ
ਖਾਲੀ ਪੇਟ ਵੀ ਲੈਣੀ ਆ।
ਕੰਮ।
ਡੂੰਘਾ ਕੰਮ ਆ। ਲੈ ਮਿੱਤਰੋ, ਤੁਹਾਨੂੰ ਕਿਵੇਂ ਲੱਗੀ ਸਕੂਟਰੀ ਦੱਸਿਓ, ਇਹਦੇ ਫੀਚਰ ਕਿੱਦਾਂ ਦੇ ਲੱਗੇ, ਤੇ ਜੇ ਕੋਈ ਲੈਣ ਦਾ ਚਾਹਵਾਨ ਤਾਂ ਲੈ ਸਕਦਾ, ਕਿਉਂਕਿ ਐ ਨਹੀਂ ਵੀ ਚੋਰੀ ਚਾਰੀ ਦਾ ਖਤਰਾ, ਜ਼ਿਆਦਾਤਰ ਲੋਕ ਆਈ ਨਹੀਂ ਲੈਂਦੇ, ਕੋਈ ਭਜਾ ਕੇ ਲੈ ਜੂ।
ਕਾਪੀ ਵਿੱਚ ਪਈ ਆ, ਸਾਰਾ ਕੁਝ ਵਿੱਚ ਪਤਾ
ਹੂੰ ਵਿੱਚ ਕਾਪੀ ਕੁੱਪੀ ਬਕਾਇਦਾ ਸਭ। ਲੈ ਵੀ ਇੱਕ ਫੰਕਸ਼ਨ ਮੇਨ ਤਾਂ ਰਹਿ ਗਿਆ, ਦੱਸੀ ਟੈਂਕੂ।
ਮਾਨੇ ਚ ਆ ਫੰਕਸ਼ਨ ਆ, ਜਦੋਂ ਇਹਦੀ ਰੇਸ ਦੇਤੀ ਫੋਰਡ ਵਾਂਗੂ ਗੋਲੀ ਵਾਂਗੂ ਹੀ ਜਾਣਾ ਬਾਈ ਇਹਨੇ।
ਹਾਂ,
ਜਦੋਂ ਰੇਸ ਛੱਡਤੀ ਨਾਲ ਹੀ ਇਹਨੇ ਚਾਰਜ ਹੋਣ ਲੱਗ ਜਾਣਾ, ਹੌਲੀ ਹੋ ਜਾਣਾ, ਨਾਲ ਹੀ ਚਾਰਜ ਹੋਣ ਲੱਗ ਜਾਂਦੀ ਆ।
ਅੱਛਾ, ਚਾਰਜ ਵੀ ਨਾਲ ਹੀ ਹੋਣ ਲੱਗੇ।
ਜਦੋਂ ਮੰਨ ਲਾ ਰੇਸ ਤੇ ਇਹਦਾ ਏਡਾ ਜ਼ਿਆਦਾ ਵਧੀਆ ਕੰਟਰੋਲ ਆ, ਤੇਰੇ ਬ੍ਰੇਕ ਜਮਾ ਹੀ ਹੈ ਨਹੀਂ, ਤੂੰ ਕੱਲੀ ਰੇਸ ਹੀ ਛੱਡ ਦੇ ਇਹਦੀ ਬਾਈ, ਨਾਲ ਹੀ ਆਪੇ ਹੀ ਹੌਲੀ ਹੋ ਜਾਣਾ, ਨਹੀਂ ਆਪੇ ਹੀ ਰੁਕ ਜਾਣਾ ਗਾਂਹ ਜਾ ਕੇ।
ਹੂੰ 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 ਚਾਰਜ ਲਾਉਣੇ ਆ ਕਰੇ ਨੂੰ ਕਿੰਨਾ ਟਾਈਮ ਲਾਉਣਾ ਪੈਂਦਾ?
ਹਾਂ
ਘੰਟਾ ਚ ਹੋ ਜਾਂਦੀ।
ਘੰਟਿਆਂ 'ਚ ਹੀ ਹੋ ਜਾਂਦੀ ਹੈ ਦੀ, ਜ਼ਿਆਦਾ ਲੰਮਾ ਚਾਰਜ ਵੀ ਨਹੀਂ ਲਾਉਣਾ ਪੈਂਦਾ।
ਹਾਂ, ਮੋਗੇ ਤੋਂ ਅਪ ਡਾਊਨ ਦੋ ਬੰਦੇ ਬਹਾ ਕੇ ਵਧੀਆ ਕਰਦੀ ਆ।
ਹਾਂ ਹਾਂ ਹਾਂ
ਠੀਕ ਆ, ਮੋਗਾ ਆਪਾਂ ਨੂੰ ਚਾਲੀ ਪੈ ਜਾਂਦਾ, ਦੋ ਬੰਦੇ ਬਹਾ ਕੇ ਮੋਗੇ ਅਪ ਡਾਊਨ ਵਧੀਆ ਜਾ ਸਕਦਾ।
ਹਾਂ, ਆਰਾਮ ਨਾਲ ਕਰਦੇ, ਜਿੰਨੀ ਮਰਜ਼ੀ ਖਿੱਚੀ ਤੁਰਿਆ ਭਾਵੇਂ।
ਆਏ ਨਹੀਂ ਹੈਗਾ ਵੀ ਰਾਹ 'ਚ ਤੁਹਾਨੂੰ ਚਾਰਜ ਲਾਉਣਾ ਪਊ।
ਹਾਂ ਨਾ।
ਡਨ।